ਰਾੜਾ ਤੋਂ ਰਾੜਾ ਸਾਹਿਬ ਕਿਵੇਂ ਬਣਿਆ, ਆਪਾਂ ਇਸ ਪਵਿੱਤਰ ਸਥਾਨ ਦੀਆਂ ਜਿਹੜੇ ਆ ਤੁਹਾਨੂੰ ਇਤਿਹਾਸ ਦੱਸਾਂਗੇ। ਸਿੱਖ ਜਗਤ ਦੀਆਂ ਦੋ ਮਹਾਨ ਸ਼ਖਸੀਅਤਾਂ ਸੰਤ ਬਾਬਾ ਈਸਰ ਸਿੰਘ ਜੀ ਅਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦੀ ਤਪੋ ਭੂਮੀ ਹੈ। ਇਸ ਬਾਰੇ ਆਪਾਂ ਤੁਹਾਨੂੰ ਸਾਰਾ ਵਿਸਥਾਰ ਨਾਲ ਪੂਰੀ ਜਾਣਕਾਰੀ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆ Surinder Manna। ਮੈਂ ਹਾਂ ਸੁਰਿੰਦਰ ਸਿੰਘ, ਆਪਦੇ ਚੈਨਲ ਦੇ ਉੱਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਜੀ। ਆਪਾਂ ਅੱਜ ਦਰਸ਼ਨ ਕਰਾਂਗੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਜੀ ਦੇ। ਆਓ ਚੱਲਦੇ ਹਾਂ ਆਪਾਂ ਅੰਦਰ ਤੇ ਤੁਹਾਨੂੰ ਦਰਸ਼ਨ ਉਹ ਕਰਾਉਂਦੇ ਹਾਂ। ਆਪਾਂ ਪਹੁੰਚੇ ਹਾਂ ਗੁਰਦੁਆਰਾ ਕਰਮਸਰ ਰਾੜਾ ਸਾਹਿਬ। ਦਰਸ਼ਨ ਕਰ ਰਹੇ ਤੁਸੀਂ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦੇ, ਤੇ ਇਹ ਹੈ ਗੁਰਦੁਆਰਾ ਕਰਮਸਰ ਦਾ ਮੇਨ ਦੁਆਰ। ਇਸ ਤਰ੍ਹਾਂ ਇੱਥੇ ਸਾਰਾ ਇਤਿਹਾਸ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦਾ ਲਿਖਿਆ ਹੋਇਆ ਜੀ। ਤੇ ਸਾਹਮਣੇ ਜਿਹੜੀ ਆ ਨਹਿਰ ਨੋ ਜਿਹੜੀ ਰੋਪੜ ਤੋਂ ਆਉਂਦੀ ਆ ਤੇ ਅੱਗੇ ਕਈ ਪਾਰਟਾਂ ਵੱਲ ਜਾਂਦੀ, ਯਾਨੀ ਕਿ ਕੋਈ ਬਠਿੰਡਾ, ਕੋਈ ਲੁਧਿਆਣੇ ਵੱਲ ਨੂੰ ਤੇ ਕੋਈ ਪਟਿਆਲੇ ਵੱਲ ਨੂੰ। ਸਾਹਮਣੇ ਨਹਿਰ ਉਹ ਵਗ ਰਹੀ ਹੈ ਜੀ। ਸੋ ਇਹ ਸੜਕ ਜਿਹੜੀ ਜਾ ਰਹੀ ਹੈ ਅਹਿਮਦਗੜ੍ਹ, ਡੇਹਲੋਂ ਤੇ ਮਲੇਰਕੋਟਲਾ ਪਟਿਆਲਾ ਹਾਈਵੇ ਨੂੰ ਪਹੁੰਚ ਕੇ ਉੱਥੋਂ ਇਹ ਡਿਵਰਟ ਹੁੰਦੀ ਹੈ ਜੀ। ਸੋ ਇਹ ਹੈ ਇਤਿਹਾਸ ਤੇ ਗੁਰਦੁਆਰਾ ਸਾਹਿਬ ਦਾ, ਤੇ ਪਾਣੀ ਨਹਿਰ ਦੇ ਵਿੱਚ ਤੁਸੀਂ ਵੇਖ ਰਹੇ ਹੋ। ਇਹ ਪਵਿੱਤਰ ਸਥਾਨ ਸਿੱਖ ਸਿੱਖ ਜਗਤ ਦੀਆਂ ਦੋ ਮਹਾਨ ਸ਼ਖਸੀਅਤਾਂ ਸ੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਅਤੇ ਸ਼੍ਰੀਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦੀ ਤਪੋ ਭੂਮੀ ਹੈ ਜੀ, ਜਿੱਥੇ ਉਹਨਾਂ ਨੇ ਅਣਥੱਕ ਘਾਲਣਾ ਘਾਲੀ ਅਤੇ ਮਹਾਨ ਤਪ ਕੀਤਾ। ਪੰਜ ਪਿਆਰਿਆਂ ਦੇ ਮੁਖੀ ਭਾਈ ਦਇਆ ਸਿੰਘ ਜੀ ਤੋਂ ਵਰਸਾਏ ਹੋਏ ਪੁਰਖਾਂ ਵਿੱਚੋਂ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੇ ਨਾਂ ਤੇ ਇਸ ਪਵਿੱਤਰ ਸਥਾਨ ਦਾ ਨਾਂ ਕਰਮਸਰ ਰਾੜਾ ਸਾਹਿਬ ਰੱਖਿਆ ਗਿਆ। ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਤੋਂ ਵਰੋਸਾਏ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਰੇੜੂ ਸਾਹਿਬ ਵਾਲੇ, ਰੌਂਪੁਰ ਜ਼ਿਲ੍ਹਾ ਲੁਧਿਆਣਾ ਵਾਲਿਆਂ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਤੇ ਨੇ ਸਿਮਰਨ ਅਤੇ ਸੇਵਾ ਕਰਦਿਆਂ ਬੈਰਾਗਮਈ ਦਸ਼ਾ ਵਿੱਚ ਸਮਾਂ ਜੋ ਗੁਜ਼ਾਰਿਆ। ਸੰਤ ਬਾਬਾ ਅਤਰ ਸਿੰਘ ਜੀ ਪਾਸੋਂ ਕੀਰਤਨ ਅਤੇ ਮਾਨਵਤਾ ਦੀ ਸੇਵਾ ਦਾ ਵਰਦਾਨ ਪ੍ਰਾਪਤ ਕੀਤਾ। ਨੌ ਮਾਘ ਉੱਨੀ ਸੌ ਤੇ ਸਤਾਈ ਨੂੰ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਸੱਚਖੰਡ ਜਾਣ ਮਗਰੋਂ ਗੁਰੂ ਧਾਮਾਂ ਦੀ ਯਾਤਰਾ ਕਰਦੇ ਹੋਏ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਪਿੰਡ ਰਾੜਾ ਸਾਹਿਬ ਵਿਖੇ ਪਹੁੰਚੇ।
ਪਿੰਡ ਰਾੜਾ ਦੀ ਢੱਕੀ ਨੂੰ ਆਪਣੀ ਤਰ੍ਹਾਂ ਭੂਮੀ ਬਣਾ ਲਿਆ। ਸੰਗਤਾਂ ਦੀ ਆਵਾਜਾਈ ਸ਼ੁਰੂ ਹੋਣ ਕਰਕੇ ਕਥਾ ਕੀਰਤਨ ਦਾ ਜਿਹੜਾ ਪ੍ਰਵਾਹ ਉਹ ਜਾਰੀ ਹੋ ਗਿਆ ਜੀ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਣ ਲੱਗਿਆ ਜੀ। ਤਕਰੀਬਨ ਨੌਂ ਸਾਲ ਆਪ ਜੀ ਨੇ ਇਸ ਢੱਕੀ ਵਿੱਚ ਵਿੱਚ ਡੇਰਾ ਰੱਖਿਆ, ਜੋ ਸੰਨ ਉੱਨੀ ਸੌ ਛੱਤੀ ਵਿੱਚ ਮੌਜੂਦਾ ਅਸਥਾਨ ਆਬਾਦ ਕੀਤਾ। ਅਸਥਾਨ ਵਾਸਤੇ ਕੁਝ ਜ਼ਮੀਨ ਇਲਾਕੇ ਦੀਆਂ ਸੰਗਤਾਂ ਵੱਲੋਂ ਦਿੱਤੀ ਗਈ ਅਤੇ ਬਾਕੀ ਜ਼ਮੀਨ ਮੁੱਲ ਖਰੀਦ ਕੇ ਖੇਤੀ ਦੀ ਸੇਵਾ ਸ਼ੁਰੂ ਕੀਤੀ ਗਈ। ਸੇਵਾਦਾਰਾਂ ਅਤੇ ਯਾਤਰੂਆਂ ਸੰਗਤਾਂ ਵਾਸਤੇ ਇਮਾਰਤਾਂ ਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਗਿਆ ਜੀ। ਜਿਸ ਥਾਂ ਤੇ ਆਪ ਜੀ ਨੇ ਪਹਿਲਾਂ ਡੇਰਾ ਕੀਤਾ ਸੀ, ਉਹ ਥਾਂ ਅਸਥਾਨ ਤੋਂ ਅੱਧਾ ਕਿਲੋਮੀਟਰ ਦੂਰ ਹੈ ਅਤੇ ਦੋਵਾਂ ਚਾਰ ਮਹਾਂਪੁਰਖਾਂ ਦੀ ਤਪੱਸਿਆ ਦੀ ਨਿਸ਼ਾਨੀ ਇੱਕ ਖੂਹੀ ਸਾਹਿਬ ਅੱਜ ਵੀ ਉੱਥੇ ਜਿਹੜੀ ਮੌਜੂਦ ਹੈ ਜੀ। ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਸੰਸਾਰ ਦੇ ਕੋਨੇ-ਕੋਨੇ ਵਿੱਚ ਜਾ ਕੇ ਅੱਧੀ ਸਦੀ ਗੁਰਮਤਿ ਦਾ ਪ੍ਰਚਾਰ ਕੀਤਾ ਅਤੇ ਤਿੰਨ ਲੱਖਾਂ ਹੀ ਪ੍ਰਾਣੀਆਂ ਨੂੰ ਖੰਡੇ ਬਾਟੇ ਦਾ ਜਿਹੜਾ ਸੀ ਅੰਮ੍ਰਿਤ ਛਕਾਇਆ। ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਨੇ ਅਸਥਾਨ ਦੀ ਸੇਵਾ ਸੰਭਾਲ ਕੀਤੀ। ਆਪ ਨੇ ਇਮਾਰਤਾਂ ਦੀ ਉਸਾਰੀ, ਲੰਗਰ ਦੀ ਸਾਂਭ ਸੰਭਾਲ, ਵਿੱਦਿਅਕ ਅਦਾਰੇ ਅਤੇ ਹਸਪਤਾਲ ਦੀ ਦੇਖਭਾਲ ਦੀ ਜ਼ਿੰਮੇਵਾਰੀ ਸੰਭਾਲੀ ਜੀ। ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦਾ ਜਨਮ ਜਿਹੜਾ ਸੀ ਪੰਜ ਅਗਸਤ ਉੱਨੀ ਸੌ ਪੰਜ ਈਸਵੀ ਨੂੰ ਪਿੰਡ ਆਲੋਵਾਲ, ਜ਼ਿਲ੍ਹਾ ਪਟਿਆਲਾ ਵਿਖੇ ਹੋਇਆ ਜੀ ਅਤੇ ਛੱਬੀ ਅਗਸਤ ਉੱਨੀ ਸੌ ਤੇ ਪਝੱਤਰ ਨੂੰ ਵੁਲਵਰਹੈਂਪਟਨ ਇੰਗਲੈਂਡ ਵਿੱਚ ਵਿਖੇ ਜੋਤੀ ਜੋਤ ਉਹ ਸਮਾਏ। ਤੇ ਆਪਾਂ ਦਰਸ਼ਨ ਕਰ ਰਹੇ ਹਾਂ ਉਹਨਾਂ ਦੇ ਗੁਰਦੁਆਰਾ ਸਾਹਿਬ ਕਰਮਸਰ ਰਾੜਾ ਸਾਹਿਬ ਦੇ। ਤੇ ਇਸ ਤੋਂ ਬਾਅਦ ਸੰਤ ਬਾਬਾ ਕਿਸ਼ਨ ਸਿੰਘ ਜੀ ਦਾ ਮਹਾਰਾਜ ਦਾ ਜਨਮ ਚੌਵੀ ਦਸੰਬਰ ਪੂਰਾ ਉੱਨੀ ਸੌ ਈਸਵੀ ਨੂੰ ਪਿੰਡ ਮਸੀਤਾਂ, ਕਿਲ੍ਹਾ ਸਿਰਸਾ, ਸੌਰੀ ਜੀ ਮਾਫ ਕਰਨਾ, ਜ਼ਿਲ੍ਹਾ ਸਿਰਸਾ, ਹਰਿਆਣਾ ਵਿਖੇ ਹੋਇਆ ਅਤੇ ਇੱਕ ਜਨਵਰੀ ਉੱਨੀ ਸੌ ਨੱਬੇ ਈਸਵੀ ਨੂੰ ਰਾੜਾ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ ਸੀ। ਮੌਜੂਦਾ ਸਮੇਂ ਦੇ ਮਹਾਂਪੁਰਖ ਸੰਤ ਬਾਬਾ ਤੇਜਾ ਸਿੰਘ ਮਹਾਰਾਜ ਦਾ ਜਨਮ ਜਿਹੜਾ ਸੀ
ਹਉ ਤਿਸ ਢਾਡੀ ਬਲਿਹਾਰ।
ਸਤਾਰਾਂ ਜਨਵਰੀ ਉੱਨੀ ਸੌ ਸਤਾਈ ਨੂੰ ਪਿੰਡ ਪੋਹੀੜ, ਜ਼ਿਲ੍ਹਾ ਲੁਧਿਆਣਾ ਵਿਖੇ ਹੋਇਆ ਸੀ। ਇਹ ਹੈ ਸੰਤ ਬਾਬਾ ਈਸਰ ਸਿੰਘ ਜੀ ਦੇ ਸਰੂਪ, ਤੁਸੀਂ ਦਰਸ਼ਨ ਕਰ ਰਹੇ ਹੋ ਇਸ ਗੁਰਦੁਆਰਾ ਸਾਹਿਬ ਦੇ।
ਤੇ ਇਹ ਹੈ ਆਪਾਂ ਅੰਦਰ ਆਏ ਹੋਏ ਆ ਤੇ ਤੁਸੀਂ ਦਰਸ਼ਨ ਕਰੋ। ਇਹ ਹੈ ਅੰਦਰ ਜਾਣ ਤੋਂ ਪਹਿਲਾਂ ਆਪਾਂ ਵੱਡਾ ਸਰੂਪ ਤੁਹਾਨੂੰ ਦਿਖਾਇਆ ਤੇ ਅੰਦਰ ਗੁਰਦੁਆਰਾ ਸਾਹਿਬ ਦੇ ਆਪਾਂ ਨਤਮਸਤਕ ਹੋਵਾਂਗੇ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਕਰਾ, ਉਹ ਕਰ ਲਓ ਜੀ।
ਅੰਮ੍ਰਿਤ ਬਾਣੀ ਅਮਿਓ ਰਸ, ਅੰਮ੍ਰਿਤ ਹਰਿ ਕਾ ਨਾਉ।
ਤੇ ਜੋ ਵੀ ਮੇਰਾ ਵੀਰ ਭਾਈ ਇਸ ਵੀਡੀਓ ਰਾਹੀਂ ਇਸ ਗੁਰੂ ਘਰ ਦੇ ਜਿਹੜੇ ਦਰਸ਼ਨ ਕਰ ਰਿਹਾ, ਉਹਨਾਂ ਦੀਆਂ ਮਨੋਕਾਮਨਾਵਾਂ
ਮਨ ਤਨ ਹਿਰਦੈ।
ਪੌੜੀ ਗੁਆਰੇ ਰੀ ਮਹੱਲਾ ਤੀਜਾ।
ਪੂਰੀਆਂ ਹੋਣ, ਜਿਹੜਾ ਨਹੀਂ ਕਰ ਰਿਹਾ ਉਹਨਾਂ ਦੀਆਂ ਵੀ ਪੂਰੀਆਂ ਹੋਣ।
ਜਿਨ ਗੁਰਮੁਖ ਕੀਆ ਮਿਲ, ਸੋ ਜਾਏ ਗੁਰ ਸੇਵਕ ਮਨ ਪਤਿਆਏ।
ਸੋ ਇੱਥੇ ਦੋ ਤੋਂ ਸਵੇਰੇ ਚਾਰ ਤੀਹ ਵਜੇ ਤੱਕ ਪੰਜ ਬਾਣੀਆਂ ਤੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੁੰਦਾ ਜੀ।
ਸੇ ਤਨ ਹਰ ਨਾਮ ਕਮਾਏ, ਸਹਿਜੇ ਤੇ ਪੂਰਨ ਪਾਏ।
ਸਾਢੇ ਚਾਰ ਤੋਂ ਲੈ ਕੇ ਛੇ ਵਜੇ ਤੱਕ ਸ੍ਰੀ ਆਸਾ ਦੀ ਵਾਰ ਦਾ ਕੀਰਤਨ ਵੀ ਹੁੰਦਾ ਇਸ ਅਸਥਾਨ ਦੇ ਉੱਤੇ।
ਹਰ ਹਰ ਨਾਮ ਜਪੋ ਮੇਰੇ ਭਾਈ, ਗੁਰਮੁਖੋ ਸੇਵਾ ਕਾ ਥਾਇ ਪਾਈ।
ਸੋ ਇਹ ਜਿਹੜਾ ਆਪਾਂ ਤੁਹਾਨੂੰ ਇਤਿਹਾਸ ਜਿਹੜਾ ਉਹ ਸੁਣਾਇਆ ਹੈਗਾ ਤੇ ਸ਼ਾਮ ਵੇਲੇ ਇਸ ਤਰ੍ਹਾਂ ਹੈ।
ਰਹਾਉ।
ਸੋ ਇਹ ਹੈ ਗੁਰਦੁਆਰਾ ਸਾਹਿਬ ਦਾ ਇਤਿਹਾਸ ਆਪਾਂ ਆਪ ਜੀ ਨੂੰ ਸੁਣਾਇਆ।
ਆਪ ਚਾਲੈ ਮੇਲੋ ਪਾਵੈ ਸੋ ਸਤਿਗੁਰ ਗੁਰਮੁਖੋ, ਉਤਮ ਹੋਏ ਸਾਜੇ ਸਹਿਜ ਸਮਾਵੈ ਸੋਏ।
ਇਹ ਹੈ ਅੰਦਰ ਬਹੁਤ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਹਰੇਕ ਲਿਬਾਸ 'ਚ ਨੇ। ਤੁਸੀਂ ਦੇਖ ਰਹੇ ਹੋ ਬਹੁਤ ਸੋਹਣੇ ਜਿਹੜੇ ਆ ਗੁਰਦੁਆਰਾ ਸਾਹਿਬ ਉਹ ਬਣੇ ਹੋ ਆ ਤੇ ਸੰਗਤ ਆ ਜਾ ਰਹੀ ਆ ਤੇ ਅਖੰਡ ਪਾਠ ਸਾਹਿਬ ਅੰਦਰ ਜਿਹੜੇ ਉਹ ਖੁੱਲੇ ਹੋਏ ਆ ਤੇ ਆਪਾਂ ਵੀ ਨਤਮਸਤਕ ਹੋ ਚੁੱਕੇ ਆ ਤੇ ਆਪ ਸਾਰੇ ਦੀ ਹਾਜ਼ਰੀ ਲੱਗ ਚੁੱਕੀ ਹੈ ਜੀ।
ਦੂਜੈ ਜਾਏ ਮਨੁ ਜਾਵੈ ਜਾਏ। ਹਰ ਹਰ ਨਾਮੋ ਦੇਹ ਸੋਏ, ਸਤਿਗੁਰ ਸ਼ਬਦ ਗੁਰਮਤਿ ਦੂਜਾ ਨ ਕੋਇ, ਨਾਨਕ ਨਾਮ ਸਮਾਵੈ ਸੋਏ।
ਸਭ ਦਾ ਬਾਬਾ ਜੀ ਭਲਾ ਕਰਨ। ਤੇ ਇਸ ਤੋਂ ਬਾਅਦ ਚੱਲਾਂਗੇ ਆਪਾਂ, ਪ੍ਰਸ਼ਾਦ ਵੀ ਲਵਾਂਗੇ।
ਪੌੜੀ ਗੁਆਰੇ ਰੀ ਮਹੱਲਾ ਤੀਜਾ।
ਤੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਕਾਫੀ ਫੋਟੋਆਂ, ਬਾਹਰ ਆ ਗਏ ਆਪਾਂ।
ਜਿਨ ਪੂਜਾ ਜਨ ਹੋਈ,
ਤੇ ਇੱਥੋਂ ਆਪਾਂ ਹੁਣ ਆਹ ਬਹੁਤ ਵੱਡਾ ਹਾਲ ਆ ਜੀ, ਜਦੋਂ ਕੋਈ ਸਮਾਗਮ ਹੁੰਦਾ ਇੱਥੇ ਹਾਲ ਦੇ ਵਿੱਚ ਜਿਹੜੇ ਪ੍ਰੋਗਰਾਮ ਕੀਤੇ ਜਾਂਦੇ ਆ, ਜਿਵੇਂ ਪਿੱਛੇ ਸੰਤਾਂ ਦੀ ਬਰਸੀ ਹੋਈ ਸੀ ਉਦੋਂ ਵੀ।
ਸਚ ਨਾਮ ਗੁਰਮੁਖ ਹੋਈ ਸਹਿਜਾ ਸੋ ਮਨ ਮੇਰੇ ਪਰਮ ਪੀਜੈ ਗੁਰਮੁਖੋ, ਸੇਵਾ ਅੰਮ੍ਰਿਤ ਰਸ ਪੀਜੈ।
ਤੇ ਇੱਥੋਂ ਆਪਾਂ ਜਿਹੜਾ ਉਹ ਪ੍ਰਸ਼ਾਦ ਦੇ ਕੜਾਹ ਪ੍ਰਸ਼ਾਦ ਉਹ ਲਵਾਂਗੇ। ਤੇ ਇਹ ਹੈ ਇੱਥੇ ਕੜਾਹ ਪ੍ਰਸ਼ਾਦ ਮਿਲਦਾ ਜੀ।
ਰਸ
ਆਹ ਲਓ, ਆਪਾਂ ਇੱਥੋਂ ਹੁਣ ਬਾਬਾ ਜੀ ਤੋਂ ਲੈ ਲਿਆ, ਦੇਗ ਕਾਫੀ ਦੇਤੀ ਬਾਬਾ ਜੀ ਨੇ।
ਪਾਰੇ।
ਆਓ ਚੱਲਦੇ ਹਾਂ ਬਾਹਰ, ਆਪਾਂ ਤੁਹਾਨੂੰ ਭੋਰਾ ਸਾਹਿਬ ਦੇ ਵੀ ਜਿਹੜੇ ਆ ਦਰਸ਼ਨ ਉਹ ਕਰਾਵਾਂਗੇ। ਚੱਲਦੇ ਹਾਂ ਆਪਾਂ ਬਾਹਰ ਵਾਲੇ ਪਾਸੇ। ਕਾਫੀ ਦੇਖੋ ਅੰਦਰ ਸੁੰਦਰ ਏਅਰ ਕੰਡੀਸ਼ਨ ਹਾਲ ਇਹ ਜਿਹੜੇ ਆ ਬਣੇ ਆ, ਤੁਸੀਂ ਦੇਖ ਰਹੇ ਹੋ। ਤੇ ਬਾਹਰ ਆ ਗਏ ਆ, ਬਾਹਰ ਦੇਖੋ ਕਿੰਨੇ ਵਧੀਆ ਸੋਹਣੇ ਪਾਰਕ ਬਣੇ ਆ। ਤੇ ਬਾਬਾ ਜੀ ਜਿੱਥੇ ਸਾਹਮਣੇ ਦੇਖੋ ਤੁਸੀਂ ਕਿੰਨਾ ਸੋਹਣਾ ਬਣ ਗਿਆ ਨਵੀਂ ਬਿਲਡਿੰਗ ਆ ਵੀ, ਨਵੀਂ ਬਿਲਡਿੰਗ ਸਾਹਮਣੇ ਜਿਹੜੀ ਉਹ ਬਣੀ ਹੋਈ ਆ ਜੀ। ਤੇ ਬਾਬਾ ਜੀ ਫੁੱਲਾਂ ਦਾ ਬਹੁਤ ਸ਼ੌਂਕ ਸੀ। ਇਹ ਹੈ ਜਿੱਥੇ ਬਾਬਾ ਜੀ ਬਚਨ ਬਿਲਾਸ ਕਰਦੇ ਸੀ, ਉਹ ਜਗ੍ਹਾ ਇਹ ਬਣੀ ਹੋਈ ਆ। ਤੇ ਬਾਬਾ ਜੀ ਇੱਥੇ ਜਿਹੜਾ ਰੋਜ਼ਾਨਾ ਬਚਨ ਬਿਲਾਸ ਉਹ ਕਰਦੇ ਸਨ। ਤੇ ਚੱਲਦੇ ਹਾਂ ਆਪਾਂ ਭੋਰਾ ਸਾਹਿਬ ਵੱਲ ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਭੋਰਾ ਸਾਹਿਬ ਦੇ। ਤੇ ਸਾਫ ਸਫਾਈ ਜਿਹੜੀ ਆ ਹੋ ਰਹੀ ਆ, ਤੁਸੀਂ ਵੇਖ ਰਹੇ ਹੋ। ਇਹ ਹੈ ਕਾਫੀ ਨਵੇਂ ਆ ਬਿਲਡਿੰਗਾਂ, ਨਵੇਂ ਕਮਰੇ ਉਹ ਇੱਥੇ ਬਣ ਚੁੱਕੇ ਹਨ ਜੀ। ਭੋਰਾ ਸਾਹਿਬ ਦੇ ਦਰਸ਼ਨ ਕਰਾਂਗੇ, ਚੱਲਦੇ ਹਾਂ ਆਪਾਂ। ਬਿਲਕੁਲ ਗੁਰਦੁਆਰਾ ਸਾਹਿਬ ਦੇ ਪਿੱਛੇ ਆ ਗਏ ਆ, ਜਿੱਥੇ ਦੇਖੋ ਅੰਬ, ਬਾਬਾ ਜੀ ਨੂੰ ਜਿਹੜੇ ਫੁੱਲ ਵਗੈਰਾ ਬਹੁਤ ਸ਼ੌਕ ਸੀਗਾ। ਬਿਲਕੁਲ ਪਿਛਲੇ ਪਾਸੇ ਆਪਾਂ ਆ ਗਏ ਆ ਤੇ ਆਪਾਂ ਅੰਦਰ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਬਿਲਕੁਲ ਦਰਬਾਰ ਸਾਹਿਬ ਦੇ ਪਿੱਛੇ ਆਪਾਂ ਖੜੇ ਆ ਜੀ। ਚੱਲਦੇ ਆ ਆਪਾਂ ਭੋਰਾ ਸਾਹਿਬ। ਭੋਰਾ ਸਾਹਿਬ ਤੇ ਐਂਟਰੈਂਸ ਤਾਂ ਦੂਜੇ ਪਾਸਿਓਂ, ਉਧਰੋਂ ਸਫਾਈ ਵਗੈਰਾ ਹੋ ਰਹੀ ਸੀ, ਇਸ ਕਰਕੇ ਆਪਾਂ ਇੱਧਰੋਂ ਦੀ ਐਂਟਰ ਕੀਤਾ ਜੀ। ਇਹ ਭੋਰਾ ਸਾਹਿਬ ਬਾਬਾ ਜੀ ਨੂੰ, ਸੰਤ ਬਾਬਾ ਈਸਰ ਸਿੰਘ ਨੂੰ ਫੁੱਲਾਂ ਜੀ ਦਾ ਬਹੁਤ ਸ਼ੌਕ ਸੀਗਾ, ਦੇਖ ਸਕਦੇ ਹੋ ਤੁਸੀਂ। ਤੇ ਬਾਬਾ ਜੀ ਨੂੰ ਫੁੱਲਾਂ ਦਾ ਬਹੁਤ ਸ਼ੌਕ ਸੀ। ਦੇਖੋ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਫੁੱਲ ਬੂਟੇ ਉਹ ਲੱਗੇ ਹੋਆ, ਗੁਲਾਬ ਤੇ ਤਰ੍ਹਾਂ ਤਰ੍ਹਾਂ ਦੇ ਗੇਂਦੇ ਦੇ ਫੁੱਲ। ਦੇਖੋ ਕਿਆ ਸੋਹਣੇ ਫੁੱਲਵਾੜੀ ਦੇਖ ਸਕਦੇ ਹੋ, ਬਹੁਤ ਸੋਹਣੀ ਇਹ ਬਣੀ ਹੋਆ। ਆਹ ਦੇਖੋ ਬਹੁਤ ਸੋਹਣਾ ਜਿਹੜਾ ਭੋਰਾ ਸਾਹਿਬ। ਤੇ ਆਪਾਂ ਬਾਹਰਲੇ ਪਾਸੇ ਆ, ਬਿਲਕੁਲ ਦਰਸ਼ਨ ਕਰਕੇ ਆਉਂਦੇ ਹਾਂ, ਚੱਲਦੇ ਹਾਂ ਅੰਦਰ, ਤੁਹਾਨੂੰ ਦਰਸ਼ਨ ਕਰਾਵਾਂਗੇ।
ਬਾਣੀ ਦਾ ਰੂਪ ਬਣਾ ਕੇ, ਸ਼ਬਦ ਦਾ ਰੂਪ ਬਣਾ ਕੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ।
ਤੇ ਭੋਰਾ ਸਾਹਿਬ ਜੀ ਆ ਗਏ ਅੰਦਰ ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਸਮਾਧੀ 'ਚ ਬੈਠੇ ਨੇ। ਤੇ ਅੰਦਰ ਤੁਸੀਂ ਦੇਖੋ ਕਿੰਨੇ ਕੀਮਤੀ ਪਰਫਿਊਮ ਮਾਲਾ ਪਈਆਂ ਨੇ ਸੁੱਚੀਆਂ। ਤੇ ਇੱਧਰ ਆਹ ਦੇਖ ਸਕਦੇ ਹੋ ਤੁਸੀਂ ਬਾਬਾ ਜੀ ਦੀਆਂ ਤਲਵਾਰਾਂ, ਛਤਰੀਆਂ ਹੈ ਜੀ। ਇਹ ਭੋਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਬਾਬਾ ਜੀ ਦੇ ਜੁੱਤੇ, ਇਹ ਜੁੱਤੇ ਨੇ ਬਾਬਾ ਜੀ ਦੇ, ਸੰਤ ਬਾਬਾ ਈਸ਼ਰ ਸਿੰਘ ਜੀ ਦੇ। ਤੇ ਉੱਪਰ ਸਾਰੇ ਸਰੂਪ ਬਾਬਾ ਜੀ ਦੇ। ਇਹ ਉਹ ਸਰੂਪ ਨੇ ਈਸ਼ਰ ਸਿੰਘ ਮਹਾਰਾਜ ਜੀ ਦੇ ਪਵਿੱਤਰ ਸਰੀਰ ਜਲ ਪ੍ਰਵਾਹ ਕਰਨ ਸਮੇਂ ਵੀ ਭੌਰ ਸਾਹਿਬ ਵਿਖੇ ਮਿਤੀ ਇੱਕ ਸਤੰਬਰ ਦੋ ਹਜ਼ਾਰ ਪਝੱਤਰ ਦੀਆਂ ਨੇ ਸਾਰੀਆਂ ਤਸਵੀਰਾਂ, ਤੁਸੀਂ ਦੇਖ ਸਕਦੇ ਹੋ। ਚੱਲਦੇ ਹਾਂ ਅੱਗੇ। ਇਹ ਵੀ ਜਲ ਪ੍ਰਵਾਹ ਕਰਨ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਨੇ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਤੇ ਭੋਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਬਹੁਤ ਸੋਹਣੇ ਭੋਰਾ ਸਾਹਿਬ ਹੈਗੇ ਬਾਬਾ ਜੀ ਦੇ। ਬਾਬਾ ਜੀ ਆਪਣੀ ਮੌਜ ਵਿੱਚ ਉਹਨਾਂ ਦੇ ਜਿਹੜੀ ਘੋੜ ਸਵਾਰੀ ਕਰਦੇ ਉਦੋਂ ਦੇ ਇਹ ਜਿਹੜੇ ਆ ਜੁੱਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ, ਇਹ ਵਾਲੇ ਵੀ, ਇਹ ਵਾਲੇ। ਉੱਪਰ ਬਾਬਾ ਜੀ ਦੀਆਂ ਤਸਵੀਰਾਂ, ਸਰੂਪ ਤੇ ਸੰਗਤ ਇੱਦਾਂ ਇੱਥੇ ਆਉਂਦੀ ਹੈ। ਕੁਦਰਤੀ ਆਪਾਂ ਨੂੰ ਭੋਰਾ ਸਾਹਿਬ ਦੇ ਦਰਸ਼ਨ ਹੋ ਗਏ, ਖੁੱਲ੍ਹਾ ਸੀ ਤੇ ਦਰਸ਼ਨ ਹੋ ਗਏ ਨੇ। ਚੱਲਦੇ ਹਾਂ ਅੱਗੇ। ਇਹ ਦੇਖੋ ਤੁਸੀਂ, ਪੂਰੀ ਦੁਕਾਨ ਦੇ ਨਾਲੋਂ ਘੱਟ ਨਹੀਂ ਹੈ, ਸਾਰੇ ਸ਼ੋਅ ਇਹਦੇ ਅਲਮੀਰਾ ਦੇ ਵਿੱਚ ਟਕਾਏ ਹੋਏ। ਦੇਖੋ ਜੀ, ਕੀਮਤੀ ਬਾਬਾ ਜੀ ਦੇ ਜੋੜੇ, ਦਰਸ਼ਨ ਕਰੋ। ਰੂਪ ਸੰਤ ਬਾਬਾ ਤੇਜਾ ਸਿੰਘ ਜੀ ਦਾ ਤੇ ਹੈਂਡ ਪੰਪ ਤੁਸੀਂ ਦੇਖੋ ਜੀ, ਬਹੁਤ ਪੁਰਾਣਾ। ਤੇ ਇਹ ਬਾਬਾ ਜੀ ਦਾ ਹੈਗਾ ਸੀ ਨਹਾਉਣ ਵਾਲਾ ਥਾਂ, ਸ਼ੈਂਕ ਵਗੈਰਾ ਲੱਗੇ ਹੋਏ ਆ ਤੇ ਸਫਾਈ ਬਰਕਰਾਰ ਇੱਥੇ ਚੱਲਦੀ ਰਹਿੰਦੀ ਆ। ਠੀਕ ਆ ਜੀ, ਧੰਨਵਾਦ।
ਸਾਧ ਸੰਗਤ ਜੀ, ਇਹ ਉਹ ਬਕਸਾ ਜਿਸ ਵਿੱਚ ਮਹਾਂਪੁਰਸ਼ਾਂ ਦਾ ਸਰੀਰ, ਪਵਿੱਤਰ ਸਰੀਰ ਇੰਗਲੈਂਡ ਤੋਂ ਪੰਜਾਬ ਲਿਆਂਦਾ ਗਿਆ ਸੀ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਕੀਰਤਨ ਪ੍ਰਧਾਨ ਜਤੀਏ ਲਾਜ ਧਿਆਨ ਆਪ ਕਰੇ ਸਗਲੇ ਸੁਨਕਾਰ ਹਰ ਦਰਗਹਿ ਪਰਤੇ ਜਾਏਗਾ।
ਆ ਲਿਖਿਆ ਵੀ ਹੋਇਆ। ਇਹ ਆਹ ਵਾਲਾ ਜੀ ਬਕਸਾ, ਦਰਸ਼ਨ ਕਰੋ।
ਸਵਯੰ ਮਰਦਾਨਾ ਇਸ ਤਰ੍ਹਾਂ
ਤੇ ਬਹੁਤ ਸੋਹਣੇ ਭੋਰਾ ਸਾਹਿਬ ਦੇ ਆਪਾਂ ਦਰਸ਼ਨ ਕੀਤੇ ਆ।
ਆਪਣੇ
ਚੱਲਦੇ ਹਾਂ ਬਾਹਰ ਨੂੰ। ਇਹ ਚੇਅਰ ਵਗੈਰਾ ਬਾਬਾ ਜੀ ਦੀਆਂ।
ਉਸ ਨੇ ਆਪਣੇ ਆਪ ਨੂੰ ਦੋਵੇਂ ਹੱਥਾਂ ਜੋ ਲਿਖ ਕੀਰਤਨ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਕਰੋ ਤਾਂ ਕੋ ਹੁਕਮ ਹੰਕਾਰ ਤੋਂ ਬਚਾ।
ਸੋ ਇਹ ਬਾਹਰੀ ਦ੍ਰਿਸ਼ ਆ, ਬਾਹਰ ਅੰਬ ਦੇ ਪੇੜ ਲੱਗੇ ਹੋਏ ਆ ਤੇ ਬਾਹਰੋਂ ਤੁਸੀਂ ਭੋਰਾ ਸਾਹਿਬ ਦੇ ਦਰਸ਼ਨ ਕਰੋ।
ਤੀਜਾ ਹੈ ਤੁਰਕਮਨ ਨਾਮ ਤੇ ਸਹੀ ਹੈ ਜਾਂ ਹੋਰ ਕਿਸੇ ਨੂੰ ਬਾਬਾ ਉਹਨਾਂ ਨੂੰ ਕੁਝ ਦੇਰ ਤੋਂ ਬਾਅਦ ਬਾਬਾ ਜੀ ਨੇ ਕੋਲੇ ਸਮਾਧੀ
ਤੇ ਸੰਗਤਾਂ ਆਉਂਦੀ ਜਾ ਰਹੀਆਂ ਨੇ, ਆਈਆਂ ਜਾ ਰਹੀਆਂ ਨੇ, ਜਾਈ ਜਾਈ ਜਾ ਰਹੀਆਂ ਨੇ।
ਇੱਧਰ ਉੱਧਰ ਤੱਕਿਆ, ਕਹਿਣ ਲੱਗੇ, ਭਾਈ ਬਾਲਾ ਮਰਦਾਨਾ, ਕੋਈ ਸਰੋਤਾ ਨਹੀਂ ਦੀਂਹਦਾ, ਉੱਚੀ ਉੱਚੀ ਕੀਰਤਨ ਹੋਵੇ ਤੇ ਨਗਰ ਦੇ ਵਿੱਚ
ਚੱਲਦੇ ਹਾਂ ਆਪਾਂ ਵੀ ਬਾਹਰ ਨੂੰ। ਸੋ ਫੁੱਲਾਂ ਦੀ ਫੁਲਵਾੜੀ, ਕਈ ਤਰ੍ਹਾਂ ਦੇ ਫੁੱਲ ਜਿਹੜੇ ਇੱਥੇ ਹੈਗੇ ਆ।
ਸਰੋਤਾ ਕੋਈ ਨਾ ਪਹੁੰਚੇ।
ਚੱਲਦੇ ਹਾਂ ਜੀ ਬਾਹਰ ਨੂੰ ਆਪਾਂ,
ਭਾਈ ਬਾਲਾ ਮਰਦਾਨਾ ਕਹਿਣ ਲੱਗੇ,
ਚੱਲਦੇ ਹਾਂ ਬਾਹਰ ਨੂੰ ਜੀ। ਸੋ ਇਹ ਸੀ ਗੁਰਦੁਆਰਾ ਕਰਮਸਰ ਰਾੜਾ ਸਾਹਿਬ, ਸੰਤ ਬਾਬਾ ਈਸ਼ਰ ਸਿੰਘ ਜੀ ਦਾ ਭੋਰਾ ਸਾਹਿਬ। ਲਓ ਦੁਬਾਰਾ ਤੋਂ ਆਪਾਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ। ਉਹ ਇੱਧਰ ਜਿਹੜੀ ਆ ਨਵੀਂ ਕੰਸਟਰਕਸ਼ਨ ਹੋਈ ਵੀ ਆ, ਤੁਸੀਂ ਦੇਖ ਰਹੇ ਹੋ। ਚੱਲਦੇ ਹਾਂ ਆਪਾਂ ਲੰਗਰ ਸਾਹਿਬ ਵੱਲ, ਨਾਲੇ ਲੰਗਰ ਛਕਾਂਗੇ। ਸੋ ਕਾਫੀ ਗੇਟ ਬਣੇ ਹੋਏ ਆ, ਇੱਧਰ ਵੀ ਦੇਖੋ ਗੇਟ ਬਣਿਆ ਹੋਇਆ ਤੇ ਚਾਰੇ ਪਾਸੇ ਜਿਹੜੇ ਆ ਗੇਟ ਹੀ ਗੇਟ ਤੁਹਾਨੂੰ ਸਾਰੇ ਪਾਸੇ ਨਜ਼ਰ ਆਉਣਗੇ। ਤੇ ਇਹ ਹੈ ਸਾਹਮਣੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਟਰਸਟ ਦਾ ਦਫ਼ਤਰ। ਸੋ ਕਾਫੀ ਰੈਨੋਵੇਸ਼ਨ ਤੁਸੀਂ ਦੇਖ ਰਹੇ ਹੋ ਹੋ ਚੁੱਕੀ ਆ। ਬਹੁਤ ਸ਼ਾਂਤੀ ਜਿਹੜੀ ਹੈ ਇਸ ਜਗ੍ਹਾ ਪਰ ਆਪਾਂ ਨੂੰ ਸੰਗਤ ਨੂੰ ਮਿਲ ਰਹੀ ਆ। ਜੋ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਿਹਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਦੀ। ਆਓ ਆਪਾਂ ਅੱਗੇ ਚੱਲਦੇ ਹਾਂ। ਉਹ ਇੱਕ ਇਹ ਵੀ ਗੇਟ ਬਾਹਰੋਂ ਅੰਦਰ ਆਉਣ ਲਈ, ਅੰਦਰੋਂ ਬਾਹਰ ਜਾਣ ਲਈ ਜਿਹੜਾ ਬਣਿਆ ਹੋਇਆ, ਹਜੇ ਅੰਡਰ ਕੰਸਟਰਕਸ਼ਨ ਚੱਲਦਾ ਪਿਆ। ਤੇ ਇੱਧਰ ਸਾਰਾ ਲੰਗਰ ਦਾ ਪ੍ਰਬੰਧ ਆ ਜੀ।
ਤੇ ਸਾਹਮਣੇ ਦਰਸ਼ਨ ਕਰ ਰਹੇ ਤੁਸੀਂ ਗੁਰਦੁਆਰਾ ਕਰਮਸਰ ਰਾੜਾ ਸਾਹਿਬ, ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਪੈਂਦਾ ਹੈ। ਓਏ ਗੁਰੂ ਨਾਨਕ ਲੰਗਰ ਹਾਲ, ਸੰਮਤ ਨਾਨਕਸ਼ਾਹੀ ਪੰਜ ਸੌ ਤੇ ਤਰਵੰਜਾ, ਸੰਨ ਦੋ ਹਜ਼ਾਰ ਇੱਕੀ, ਗੁਰੂ ਨਾਨਕ ਲੰਗਰ ਹੈ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਜੀ ਦਾ। ਇਸ ਤਰ੍ਹਾਂ ਇੱਥੋਂ ਪਹਿਲਾਂ ਬਰਤਨ ਲੈਣੇ ਹੁੰਦੇ ਆ, ਲਾਈਨ ਵਿੱਚ ਆ ਕੇ ਬਰਤਨ ਲਓ। ਇੱਥੋਂ ਬਰਤਨ ਲੈ ਕੇ ਫਿਰ ਅੰਦਰ ਜਿਹੜਾ ਲੰਗਰ ਸਿੰਘ ਸਾਹਿਬ ਵੱਲੋਂ ਛਕਾਇਆ ਜਾਂਦਾ ਹੈ। ਇੱਥੇ ਜੁੱਤੇ ਜਿਹੜੇ ਉਤਾਰੇ ਜਾਂਦੇ ਆ। ਆਪਾਂ ਬਾਬਾ ਜੀ ਤੋਂ ਭਾਂਡੇ ਲਵਾਂਗੇ, ਬਰਤਨ ਲੈ ਕੇ ਤੇ ਅੰਦਰ ਲੰਗਰ ਛਕ। ਖਾਲਸਾ ਵਾਹਿਗੁਰੂ ਫਤਿਹ ਜੀ। ਹੋਰ ਬਾਬਾ ਜੀ ਠੀਕ ਠਾਕ? ਚਲੋ। ਸੋ ਇਸ ਤਰ੍ਹਾਂ ਬਾਹਰ ਇੱਕ ਤੁਸੀਂ ਦੇਖ ਰਹੇ ਹੋ ਲੋਨ ਵੀ ਹੈਗੇ ਬੈਠਣ ਵਾਸਤੇ ਸੰਗਤ ਦੇ। ਸਾਰੇ ਤਰ੍ਹਾਂ ਦਾ ਅਰੇਂਜਮੈਂਟ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੈਗਾ। ਉਹ ਪਹੁੰਚ ਗਏ ਆਪਾਂ ਲੰਗਰ ਹਾਲ ਦੇ ਵਿੱਚ। ਵੱਡੇ ਵੱਡੇ ਪੱਖੇ ਤੁਸੀਂ ਵੇਖ ਰਹੇ ਹੋ ਚੱਲ ਰਹੇ ਆ, ਤੇ ਆਪਾਂ ਬਰਤਨ ਵੀ ਲੈ ਲਿਆ ਲੰਗਰ ਛਕਣ ਵਾਸਤੇ, ਤੇ ਚੱਲਾਂਗੇ ਅੰਦਰ ਤੇ ਲੰਗਰ ਛਕਾਂਗੇ। ਸੰਗਤ ਤੁਸੀਂ ਦੇਖ ਰਹੇ ਹੋ ਲੰਗਰ ਜਿਹੜਾ ਉਹ ਛਕ ਰਹੀ ਆ ਬੜਾ ਵਧੀਆ ਲਾਈਨਾਂ 'ਚ। ਉਧਰ ਚਾਹ ਦਾ ਲੰਗਰ ਵੀ ਚੱਲ ਰਿਹਾ ਹੈਗਾ, ਤੇ ਆਪਾਂ ਵੀ ਇੱਧਰ ਬਹਿ ਕੇ ਲੰਗਰ ਉਹ ਛਕਾਂਗੇ। ਸੋ ਲੰਗਰ ਆਪਣਾ ਆ ਗਿਆ ਤੇ ਬਸ ਛਕਦੇ ਆ ਜੀ। ਉਹ ਆਪਾਂ ਲੰਗਰ ਜਿਹੜਾ ਉਹ ਛਕ ਲਿਆ ਹੈਗਾ। ਇਸ ਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ ਜੀ। ਸੋ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਰੱਬ ਰਾਖਾ, ਚੜ੍ਹਦੀ ਕਲਾ, ਸਤਿਨਾਮ।